ਅਕਸਰ ਹੀ ਹੁਣ ਦੇ ਸਮੇਂ ਵਿੱਚ daj dahej ਲੈਣਾ ਜਾਂ ਦੇਣਾ ਆਮ ਗੱਲ ਬਣਦਾ ਜਾ ਰਿਹਾ ਏ, ਪਰ ਹੁਣ ਸੋਸ਼ਲ ਮੀਡੀਆ ਤੇ ਇੱਕ ਵਿਆਹ ਵਾਲੀ ਕੁੜੀ ਦੇ ਬਾਪ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਾਪ ਆਪਣੇ ਹੋਣ ਵਾਲੇ ਜਮਾਈ ਨੂੰ ਸ਼ਗਨਾਂ ਦੇ ਲੱਖਾਂ ਰੁਪਏ ਦੇ ਰਿਹਾ ਏ ਅਤੇ ਵਿਆਹ ਵਾਲਾ ਮੁੰਡਾ ਖੁਸ਼ੀ-ਖੁਸ਼ੀ ਪੈਸਿਆਂ ਦੇ ਨਾਲ ਭਰੀ ਥਾਲੀ ਫੜ ਰਿਹਾ ਏ। ਪਰ ਇਸ ਬਾਪ ਦੀਆਂ ਅੱਖਾਂ ਦੱਸ ਰਹੀਆਂ ਨੇ ਕਿ ਇਸ ਨੇ ਆਪਣੀ ਕੁੜੀ ਦੇ ਵਿਆਹ ਲਈ ਪੈਸੇ ਕਿਵੇਂ ਅਤੇ ਕਿੰਨੇ ਔਖੇ ਇਕੱਠੇ ਕੀਤੇ ਹੋਣਗੇ। ਸੋ ਦਾਜ ਲੈਣ ਵਾਲੇ ਤਾਂ ਮੂੰਹੋਂ ਮੰਗਵਾਂ ਦਾਜ ਲੈਂਦੇ ਨੇ, ਪਰ ਕਈ ਵਾਰ ਕੁੜੀ ਵਾਲੇ ਆਪਣੀ ਸਾਰੀ ਉਮਰ ਦੀ ਕੀਤੀ ਕਮਾਈ ਕੁੜੀ ਦੇ ਵਿਆਹ ਵਿੱਚ ਲਾ ਦਿੰਦੇ ਨੇ ਤਾਂ ਕਿ ਸਾਡੀ ਕੁੜੀ ਖੁਸ਼ੀ-ਖੁਸ਼ੀ ਸਹੁਰੇ ਘਰ ਜਾਏ ਅਤੇ ਸਦਾ ਹੱਸਦੀ ਵਸਦੀ ਤੇ ਖੁਸ਼ ਰਹੇ। ਪਰ ਦੂਜੇ ਪਾਸੇ ਦਾਜ ਮੰਗਣ ਵਾਲੇ ਇਹ ਨਹੀਂ ਸੋਚਦੇ ਕਿ ਕੁੜੀ ਦੇ ਪਰਿਵਾਰ ਨੇ ਕਿਵੇਂ ਅਤੇ ਕਿੱਥੋਂ ਪੈਸੇ ਇਕੱਠੇ ਕੀਤੇ ਹੋਣਗੇ। ਸੋ ਤੁਹਾਨੂੰ ਨਹੀਂ ਲੱਗਦਾ ਕਿ daj dahej ਤੇ ਪੱਕੇ ਤੌਰ ਤੇ ਪਾਬੰਦੀ ਲੱਗਣੀ ਚਾਹੀਦੀ ਹੈ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।